ਸਵਾਗਤ ਹੈ HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਬੀਤੇ ਕੱਲ ਪੰਜਾਬ ਭਰ ਦੇ ਵਿੱਚ PRTC ਅਤੇ ਪਨਬੱਸ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਕੱਲ ਹਾਲਾਤ ਕਿਸ ਤਰ੍ਹਾਂ ਦੇ ਬਣੇ ਨੇ ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਕਿਵੇਂ ਪੁਲਿਸ ਪ੍ਰਸ਼ਾਸਨ ਵੱਲੋਂ ਧਰਨਾ ਦੇ ਰਹੇ ਠੇਕਾ ਮੁਲਾਜ਼ਮਾਂ ਤੇ ਤਸ਼ੱਦਦ ਢਾਇਆ ਜਾਂਦਾ ਹੈ, ਕਹਿਰ ਢਾਇਆ ਜਾਂਦਾ ਹੈ, ਉਸ ਦੀਆਂ ਤਸਵੀਰਾਂ ਲਗਾਤਾਰ ਕੱਲ ਮੀਡੀਆ ਅਦਾਰਿਆਂ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਇੱਕ ਵਾਰ ਮੁੜ ਅਸੀਂ ਹੁਸ਼ਿਆਰਪੁਰ ਦੇ ਪੰਜਾਬ ਰੋਡਵੇਜ਼ ਡਿਪੂ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਇੱਕ ਵਾਰ ਮੁੜ ਤੋਂ ਉਹ ਧਰਨੇ ਤੇ ਤੈਨਾਤ ਨੇ। ਲਗਾਤਾਰ ਉਹਨਾਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਬੀਤੇ ਕੱਲ ਵੀ ਪੰਜਾਬ ਭਰ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਤਿੱਖਾ ਰੋਹ ਪ੍ਰਦਰਸ਼ਨ ਹੈ ਹੋਇਆ ਸੀ। ਤਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਡਾਂਗਾਂ ਵਰ੍ਹਾਈਆਂ ਜਾਂਦੀਆਂ ਨੇ, ਕਿਵੇਂ ਇੱਕ ਤਸ਼ੱਦਦ ਜਿਹੜਾ ਉਹ ਢਾਇਆ ਜਾਂਦਾ ਇਹਨਾਂ ਮੁਲਾਜ਼ਮਾਂ ਤੇ, ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਗੱਲਬਾਤ ਆਪਾਂ ਕਰ ਲੈਂਦੇ ਹਾਂ। ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਮੈਂ ਸੰਦੀਪ ਸਿੰਘ ਜੀ, ਹੁਸ਼ਿਆਰਪੁਰ ਤੋਂ ਸੀਨੀਅਰ ਮੀਤ ਪ੍ਰਧਾਨ, ਔਰ ਤੁਹਾਡੇ ਚੈਨਲ ਦਾ ਧੰਨਵਾਦ ਆ, ਤੁਸੀਂ ਆ ਕੇ ਜਨਤਾ ਨੂੰ ਸੱਚ ਦੱਸ ਰਹੇ ਹੋ, ਕਿਉਂਕਿ ਅੱਜ ਦੀ ਜੋ ਸਰਕਾਰ ਆ ਭਗਵੰਤ ਮਾਨ ਦੀ, ਇਸ ਨੂੰ ਅਸੀਂ ਲੋਟੂ ਸਰਕਾਰ, ਝੂਠੀ ਸਰਕਾਰ ਔਰ ਸੱਚ ਨੂੰ ਦਬਾਉਣ ਵਾਲੀ ਸਰਕਾਰ ਕਹਿ ਸਕਦੇ ਹਾਂ। ਇਹਦੇ ਵਿੱਚ ਕੋਈ ਅਥਕਥਨੀ ਨਹੀਂ, ਕਿਉਂਕਿ ਜਿਸ ਤਰ੍ਹਾਂ ਕੱਲ ਸ਼ਾਂਤਮਈ ਰੋਸ ਧਰਨਾ ਕਰ ਰਹੇ ਸਾਡੇ ਸਾਥੀਆਂ ਦੇ ਉੱਪਰ ਜਿਸ ਤਰ੍ਹਾਂ ਪੁਲਿਸ ਨੇ ਅੰਗਰੇਜ਼ਾਂ ਵਾਲਾ ਵਤੀਰਾ ਕੀਤਾ ਕਿ ਅਸੀਂ ਇੱਕ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਉਹ ਵਤੀਰਾ ਸਾਡੇ ਦੇ ਨਾਲ ਕੀਤਾ ਗਿਆ। ਪਰ ਇਹ ਜੋ ਮੰਦਭਾਗੀ ਘਟਨਾ ਪੰਜਾਬ ਸਰਕਾਰ ਨੇ ਪੁਲਿਸ ਦਾ ਸਹਾਰਾ ਲੈ ਕੇ ਸਾਡੇ ਸਾਥੀਆਂ ਦੇ ਉੱਤੇ ਤਸ਼ੱਦਦ ਕੀਤਾ, ਇਹਦੀ ਆਪਾਂ ਅੱਤ ਨਿੰਦਾ ਕਰਦੇ ਹਾਂ।
ਇਹੀ ਸਿੰਘ ਸਾਹਿਬ, ਇਹੀ ਭਗਵੰਤ ਮਾਨ ਸੀ ਜਿਹੜੇ ਹੁਣ ਮੁੱਖ ਮੰਤਰੀ ਆ, ਇਹ ਕਹਿੰਦੇ ਹੁੰਦੇ ਸਾਨੂੰ ਇੱਕ ਵਾਰ ਤੁਸੀਂ ਮੌਕਾ ਦੇ ਦਿਓ, ਧਰਨਿਆਂ ਤੋਂ ਅਸੀਂ ਮੁਕਤ ਕਰ ਦਿਆਂਗੇ, ਅਸੀਂ ਜਿਹੜੀਆਂ ਮੰਗਾਂ ਮੁਲਾਜ਼ਮਾਂ ਦੀਆਂ ਪੂਰੀਆਂ ਕਰਾਂਗੇ। ਪਰੰਤੂ ਜਿਸ ਤਰ੍ਹਾਂ ਦਾ ਕੱਲ ਤਸ਼ੱਦਦ ਹੈ ਮੁਲਾਜ਼ਮਾਂ ਤੇ ਢਾਇਆ ਗਿਆ, ਉਹ ਇੰਜ ਜਾਪਦਾ ਸੀ ਜਿਵੇਂ ਹੁਣ ਵੀ ਸਾਡੇ ਮੁਲਾਜ਼ਮ ਭਰਾ ਬੈਠੇ ਨੇ, ਉਹ ਇੰਜ ਜਾਪਦਾ ਸੀ ਮੁਲਾਜ਼ਮ ਨਹੀਂ ਜਿਵੇਂ ਡੰਗਰ ਹੋਣ, ਜਿਵੇਂ ਡੰਗਰ ਕੁੱਟਦੇ ਆ, ਜਿਵੇਂ ਪਸ਼ੂਆਂ ਨੂੰ ਜਿਹੜਾ ਕੁੱਟਿਆ ਜਾਂਦਾ, ਉਹਨਾਂ ਤੇ ਅੱਤਿਆਚਾਰ ਕੀਤਾ ਜਾਂਦਾ, ਇਸ ਤਰ੍ਹਾਂ ਕੱਲ ਤੁਹਾਡੇ ਨਾਲ ਵਤੀਰਾ ਕੀਤਾ ਗਿਆ, ਤੁਹਾਡੇ ਸਾਥੀਆਂ ਦੇ ਨਾਲ ਜੀ।
ਅਸੀਂ ਤੇ ਬਹੁਤ ਜ਼ਿਆਦਾ ਇਸ ਗੱਲ ਦੇ ਵਿਰੋਧ ਕਰਦੇ ਹਾਂ, ਕਿਉਂਕਿ ਅਸੀਂ ਆਪਣੇ ਆਪ ਨੂੰ ਕੱਲ ਮਹਿਸੂਸ ਕੀਤਾ ਕਿ ਅਸੀਂ ਇੱਕ ਗੁਲਾਮ ਸ਼ਹਿਰ ਦੇ ਵਿੱਚ ਰਹਿ ਰਹੇ ਹਾਂ, ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਕਿਉਂਕਿ ਇਹਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਸੀ। ਇੱਕ ਸ਼ਰੇਆਮ ਸਰਕਾਰੀ ਅਦਾਰੇ ਦੇ ਵਿੱਚ ਆ ਕੇ ਕੰਮ ਕਰ ਰਹੇ ਸਾਡੇ ਰੋਡਵੇਜ਼ ਮੁਲਾਜ਼ਮਾਂ ਨੂੰ ਬੱਸਾਂ ਦੇ ਉੱਤੋਂ ਹੀ ਫੜ ਕੇ ਬਾਂਹ ਦੇ ਵਿੱਚ ਥੱਲੇ ਸੁੱਟਿਆ ਗਿਆ। ਉਹਦੇ ਕੀ ਸੱਟ ਲੱਗ ਜਾਣੀ, ਕੀ ਪੇੜ ਲੱਗ ਜਾਣੀ, ਕਿਸੇ ਮਤਲਬ ਪੁਲਿਸ ਵਾਲੇ ਨੂੰ ਕੋਈ ਪਰਵਾਹ ਨਹੀਂ ਸੀ।
ਪਰ ਉਹ ਇੱਕ ਅੱਗ ਵਾਲੀ ਜਿਹੜੀ ਸੰਗਰੂਰ ਦੇ ਵਿੱਚ ਇੱਕ ਅੱਗਜਨੀ ਦੀ ਘਟਨਾ ਵਾਪਰੀ ਹੈ, ਐਸਐਚਓ ਦੀ ਵਰਦੀ ਨੂੰ ਜਿਹੜੀ ਉਹ ਅੱਗ ਲੱਗਦੀ ਹੈ, ਉਹ ਕੀ ਪੂਰਾ ਮਾਮਲਾ ਹੈ? ਕਿ ਤੁਹਾਡੀ ਉੱਥੇ ਗੱਲਬਾਤ ਹੋਈ ਹੈ ਆਪਣੇ ਮੁਲਾਜ਼ਮ ਸਾਥੀਆਂ ਦੇ ਨਾਲ ਜਾਂ ਯੂਨੀਅਨ ਦੇ ਨਾਲ? ਕੀ ਉਹ ਹੋਇਆ ਸੀ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ ਜੀ? ਅੱਗ ਕਿਵੇਂ ਲੱਗਦੀ ਹੈ, ਸਭ ਤੋਂ ਵੱਡਾ ਸਵਾਲ ਇਹ ਹੈ ਜੀ।
ਸਰ, ਇਹ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਇਹ ਸਰਕਾਰ ਆ ਜੀ। ਸਾਡਾ ਐਜੀਟੇਸ਼ਨ ਦਾ ਕੋਈ ਮਕਸਦ ਨਹੀਂ ਸੀਗਾ। ਇਹ ਸਰਕਾਰ ਚਾਹੁੰਦੀ ਆ ਕਿ ਅਸੀਂ ਨਿੱਜੀਕਰਨ ਕਰਨਾ ਪੰਜਾਬ ਰੋਡਵੇਜ਼ ਦਾ, ਜਿਸ ਦੇ ਵਿਰੋਧ ਵਜੋਂ ਆਪਾਂ ਸਿਰਫ 2 ਘੰਟੇ ਦਾ ਸ਼ਾਂਤਮਈ ਬੰਦ ਦਾ ਐਲਾਨ ਕੀਤਾ ਸੀਗਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਕਿਲੋਮੀਟਰ ਸਕੀਮਾਂ ਬੰਦ ਕਰੋ ਔਰ ਅਸੀਂ ਚਾਹੁੰਦੇ ਹਾਂ ਕਿ ਮਹਿਕਮੇ ਦੇ ਵਿੱਚ ਸਿੱਧੀਆਂ ਬੱਸਾਂ ਪਾਈਆਂ ਜਾਣ। 4 ਸਾਲ ਹੋ ਗਏ, ਸਰਕਾਰ ਨੇ ਇੱਕ ਵੀ ਬੱਸ, ਇੱਕ ਨਵੀਂ ਬੱਸ ਅੱਜ ਤੱਕ ਨਹੀਂ ਪਾਈ। ਪਹਿਲੀਆਂ ਸਰਕਾਰਾਂ ਸਗੋਂ ਹਰ ਵਾਰੀ ਹਰ ਸਾਲ 100, 200, 500, ਈਵਨ ਕਿ ਰਾਜਾ ਵੜਿੰਗ ਦਾ ਪਿਛਲਾ ਟਾਈਮ ਆਪਾਂ ਜੇ ਯਾਦ ਕਰਦੇ ਹਾਂ ਤੇ ਉਹਨੇ 1500 ਬੱਸਾਂ ਜਿਹੜੀਆਂ ਸੀਗੀਆਂ ਉਹ ਪੰਜਾਬ ਰੋਡਵੇਜ ਨੂੰ ਦੇਣ ਦਾ ਐਲਾਨ ਕੀਤਾ ਔਰ 700 800 ਦੇ ਕਰੀਬ ਬੱਸ ਆ ਵੀ ਗਈ। ਪਰ ਇਹ ਸਰਕਾਰ ਦੀ ਨਮੋਸ਼ੀ ਆ ਕਿ 4 ਸਾਲ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਇੱਕ ਵੀ ਬੱਸ ਜਿਹੜੀ ਆ ਉਹ ਸਰਕਾਰੀ ਨਵੀਂ ਨਹੀਂ ਪਾਈ ਗਈ। ਉਲਟਾ ਇੱਕ ਨਿੱਜੀਕਰਨ ਦਾ ਕੁਹਾੜਾ ਲੈ ਕੇ ਸਰਕਾਰ ਆ ਗਈ ਆ ਕਿ ਅਸੀਂ ਕਿਲੋਮੀਟਰ ਸਕੀਮ ਬੱਸਾਂ ਲਿਆਵਾਂਗੇ ਔਰ ਉਹਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਕੋਆਪਰੇਟ ਘਰਾਣਿਆਂ ਨੂੰ ਹੋਣਾ, ਮੰਤਰੀਆਂ ਨੂੰ ਹੋਣਾ, ਜਦ ਕਿ ਮਹਿਕਮੇ ਨੂੰ ਉਹਦਾ ਇੱਕ ਦੁੱਕੀ ਫਾਇਦਾ ਨਹੀਂ ਹੋਣਾ। ਇਸ ਕਰਕੇ ਸਾਡੀ ਯੂਨੀਅਨ ਮੰਗ ਕਰਦੀ ਹੈ ਕਿ ਕਿਲੋਮੀਟਰ ਟੈਂਡਰ ਰੱਦ ਕੀਤਾ ਜਾਵੇ। ਜੇਕਰ ਸਰਕਾਰ ਚਾਹੁੰਦੀ ਹੈ ਕਿ ਆਪਾਂ ਇਹ ਸਰਵਿਸ ਦੇਣੀ ਆ ਤੇ ਨਵੀਆਂ ਬੱਸਾਂ ਜਿਹੜੀਆਂ ਉਹ ਲੋਨ ਤੇ ਲੈ ਕੇ ਪਾ ਦੇ। ਸਾਡੀ ਯੂਨੀਅਨ ਦਾਅਵਾ ਕਰਦੀ ਹੈ ਕਿ ਆਪਾਂ ਲੋਨ ਚੁਕਾਵਾਂਗੇ, ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਵੀ ਸਾਨੂੰ ਲੋਨ ਤੇ ਗੱਡੀਆਂ ਲੈ ਕੇ ਦਿੰਦੀਆਂ ਰਹੀਆਂ। ਪਿਛਲਾ ਰਿਕਾਰਡ ਚੈੱਕ ਕਰ ਲਓ, ਉਹ ਸਾਰਿਆਂ ਦਾ ਅਸੀਂ ਬਕਾਇਦਾ ਕਿਸ਼ਤਾਂ ਦੇ ਰਹੇ ਹਾਂ ਔਰ ਫ੍ਰੀ ਵੀ ਕੀਤੀਆਂ ਔਰ ਫ੍ਰੀ ਹੋ ਕੇ ਉਹ ਰੋਡਵੇਜ਼ ਦੇ ਵਿੱਚ ਸਰਵਿਸ ਦੇ ਰਹੀਆਂ। ਜਦ ਕਿ ਇਹ ਜੇ ਨਿੱਜੀਕਰਨ ਕਰਦੇ ਆ, ਜਿਹੜੀ ਪ੍ਰਾਈਵੇਟ ਬੱਸ ਹੁੰਦੀ ਆ ਉਹ 5 ਸਾਲ ਤੱਕ ਪ੍ਰਾਈਵੇਟ ਅਦਾਰੇ ਕੋਲ ਰਹਿੰਦੀ ਆ, ਉਹਦਾ ਮਾਲਕ ਵੀ ਪ੍ਰਾਈਵੇਟ ਆ, ਡਰਾਈਵਰ ਵੀ ਪ੍ਰਾਈਵੇਟ ਆ, ਜੋ ਉਹਦਾ ਕੰਮ ਆ ਸਾਰਾ ਉਹ ਜਿੰਨਾ ਜਾਣੀ ਕਿ ਉਹਨੇ ਪ੍ਰੋਫਿਟ ਕੱਟਣਾ ਉਹ ਸਾਰਾ ਪ੍ਰਾਈਵੇਟ ਘਰਾਣਿਆਂ ਨੂੰ ਜਾਣਾ। ਇਸ ਰੋਡਵੇਜ਼ ਦੇ ਅਦਾਰੇ ਨੂੰ ਉਹਦਾ 1 ਰੁਪਈਏ ਦਾ ਫਾਇਦਾ ਨਹੀਂ ਹੈਗਾ।
ਜੀ ਭਾਈ ਸਾਹਿਬ, ਅਕਸਰ ਵਿਰੋਧੀ ਧਿਰਾਂ ਦੀ ਆਪਾਂ ਗੱਲ ਕਰ ਲਈਏ, ਉਹ ਇਲਜ਼ਾਮ ਲਾਉਂਦੀਆਂ ਨੇ ਕਿ ਜਿਹੜਾ ਪੰਜਾਬ ਹੈ ਉਹ ਹੁਣ ਇੱਕ ਪੁਲਸੀਆ ਸਟੇਟ ਬਣ ਕੇ ਰਹਿ ਗਿਆ। ਕੱਲ ਜਿੱਦਾਂ ਦਾ ਕਹਿਰ ਤਸ਼ੱਦਦ ਤੁਹਾਡੇ ਢਾਇਆ ਗਿਆ, ਜਾਪਦਾ ਤੁਹਾਨੂੰ ਕਿ ਵਿਰੋਧੀ ਧਿਰਾਂ ਬਿਲਕੁਲ ਸੱਚ ਕਹਿ ਰਹੀਆਂ ਨੇ ਕਿ ਪੰਜਾਬ ਇੱਕ ਜਿਹੜਾ ਹੁਣ ਪੁਲਸੀਆ ਸਟੇਟ ਉਹ ਬਣ ਚੁੱਕਿਆ ਜੀ?
ਬਿਲਕੁਲ ਜੀ, ਪੰਜਾਬ ਪੁਲਿਸ ਨੇ ਜਿਹੜੀ ਕੱਲ ਸਾਡੇ ਮੁਲਾਜ਼ਮਾਂ ਦੇ ਨਾਲ ਧੱਕੇਸ਼ਾਹੀ ਕੀਤੀ ਆ, ਸੰਗਰੂਰ ਦੇਖ ਲਓ, ਪਟਿਆਲਾ ਦੇਖ ਲਓ, ਕਪੂਰਥਲੇ ਦੇ ਵਿੱਚ ਸਾਰੀਆਂ ਜਿਹੜੀਆਂ ਅੱਗ ਲੱਗਣ ਦੀਆਂ ਘਟਨਾ ਆਈਆਂ, ਇਹ ਸਾਰੇ ਮੁਲਾਜ਼ਮਾਂ ਸਾਡੇ ਜਿਹੜੇ, ਮਤਲਬ ਪਹਿਲੀ ਗੱਲ ਇਹ ਆ ਕਿ ਮੁਲਾਜ਼ਮਾਂ ਨੂੰ ਪਤਾ ਨਹੀਂ ਸੀਗਾ ਕਿ ਪੁਲਿਸ ਸਾਨੂੰ ਅਰੈਸਟ ਕਰੂਗੀ। ਇੱਕ ਸ਼ਾਂਤੀਪੂਰਵ ਧਰਨਾ ਸੀਗਾ, ਜਿੱਦਾਂ ਸਾਡਾ 2 ਘੰਟੇ ਲਈ ਬੱਸ ਸਟੈਂਡ ਬੰਦ ਸੀਗਾ ਤੇ 11 ਵਜੇ ਸਾਡੀ ਗੇਟ ਰੈਲੀ ਸੀ। ਕਿਸੇ ਨੂੰ ਕੋਈ ਚੰਡੀਗੜ੍ਹ ਜਾਣ ਦਾ ਜਾਂ ਜਿੱਦਾਂ ਰੌਲਾ ਪਾ ਰਹੀ ਸਰਕਾਰ, ਕਹਿ ਰਹੀ ਕਿ ਇਹਨਾਂ ਨੇ ਰੋਡ ਬਲੌਕ ਕਰਨੇ, ਕੋਈ ਇਦਾਂ ਦਾ ਕੋਈ ਨਹੀਂ ਸੀਗਾ, ਕਿਉਂਕਿ ਯੂਨੀਅਨ ਦੇ ਫੈਸਲੇ ਤੇ ਅਸੀਂ 11 ਵਜੇ ਜਿਹੜਾ ਸਾਨੂੰ ਯੂਨੀਅਨ ਦਾ ਸੱਦਾ ਸੀਗਾ, 11 ਵਜੇ ਗੇਟ ਰੈਲੀ ਤੇ 2 ਘੰਟੇ ਲਈ ਬੱਸ ਸਟੈਂਡ ਬੰਦ ਸੀ। ਪਰ ਪੁਲਿਸ ਨੇ ਬਹੁਤ ਹੀ ਮਾੜੀ ਗੱਲ ਆ ਜਿਹੜੀ ਸਾਰੀਆਂ ਯੂਨੀਅਨਾਂ ਵੱਲੋਂ ਨਿਖੇਧੀ ਕੀਤੀ ਗਈ ਇਸ ਗੱਲ ਦੀ ਕਿ ਜਿਹੜੀ ਪੁਲਿਸ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ ਜੀ ਸਾਡੇ ਨਾਲ।
ਪਰਚਾ ਕਿੰਨੇ ਜਾਣਿਆਂ ਤੇ ਕੀਤਾ ਗਿਆ? ਜਿਵੇਂ ਕਿ ਭਾਜੀ ਹੁਣੀ ਦੱਸ ਰਹੇ ਸੀਗੇ ਕਿ 23 ਦੇ ਕਰੀਬ ਧਾਰਾਵਾਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ ਜੀ ਫਿਰ।
ਜੀ, ਲਗਭਗ ਸਾਡੇ ਪੰਜਾਬ ਦੇ ਸਾਰੇ ਡਿਪੂਆਂ ਦੇ ਜਿਹੜੇ ਸਾਥੀ ਆ ਸਾਡੇ, ਜਿੱਦਾਂ ਸੂਬਾ ਕਮੇਟੀ ਦੇ ਮੈਂਬਰ ਹੋ ਗਏ, ਜਿੱਦਾਂ ਲੋਕਲ ਡਿਪੂ ਕਮੇਟੀਆਂ ਦੇ ਪ੍ਰਧਾਨ ਸੈਕਟਰੀ ਆ, ਉਹਨਾਂ ਸਾਰਿਆਂ ਤੇ ਲਗਭਗ ਧਾਰਾ ਲਾ ਕੇ, ਜਿੱਦਾਂ 751 ਦੀ ਧਾਰਾ ਲਾ ਕੇ ਜਿਹੜਾ ਆ ਉਹਨਾਂ ਨੂੰ ਐਸਡੀਐਮ ਕੋਰਟ ਦੇ ਵਿੱਚ ਅੱਜ 11 ਵਜੇ ਕਹਿੰਦੇ ਪੇਸ਼ ਕੀਤਾ ਜਾਊਗਾ। ਸੋ ਬਹੁਤ ਮਾੜੀ ਗੱਲ ਆ, ਅਸੀਂ ਹੜਤਾਲ ਨਹੀਂ ਓਨਾ ਚਿਰ ਖੋਲ੍ਹਾਂਗੇ ਜਿੰਨਾ ਚਿਰ ਤੱਕ ਇਹ ਪਰਚੇ ਆ ਜਿਹੜੇ ਕੈਂਸਲ ਨਹੀਂ ਹੋ ਜਾਂਦੇ ਜਾਂ ਸਰਕਾਰ ਕਿਲੋਮੀਟਰ ਟੈਂਡਰ ਜਿਹੜਾ ਵਾਪਸ ਨਹੀਂ ਲੈ ਲੈਂਦੀ।
ਮਤਲਬ ਕਿ ਕਲੀਅਰ ਕੱਟ ਹੈ ਕਿ ਜਿਹੜੇ ਸਾਥੀਆਂ ਤੇ ਪਰਚੇ ਕੀਤੇ ਆ, ਤੁਹਾਡੇ ਕਹਿਣ ਮੁਤਾਬਕ ਕਿ ਨਜਾਇਜ਼ ਪਰਚੇ ਜਿਹੜੇ ਪੁਲਿਸ ਨੇ ਕੀਤੇ ਆ, ਜਦੋਂ ਤੱਕ ਉਹ ਰੱਦ ਨਹੀਂ ਹੋ ਜਾਂਦੇ ਉਦੋਂ ਤੱਕ ਜਿਹੜੇ ਇਹ ਧਰਨਾ ਇਸੇ ਤਰ੍ਹਾਂ ਚੱਲੇਗਾ ਜੀ।
ਬਿਲਕੁਲ ਜੀ, ਇਹ ਜਿੰਨਾ ਚਿਰ ਤੱਕ ਸਾਡੇ ਪਰਚੇ ਰੱਦ ਨਹੀਂ ਹੋ ਜਾਂਦੇ, ਕਿਲੋਮੀਟਰ ਦਾ ਟੈਂਡਰ ਰੱਦ ਨਹੀਂ ਹੋ ਜਾਂਦਾ, ਇਹ ਓਨਾ ਚਿਰ ਤੱਕ ਹੜਤਾਲ ਆ ਜਿਹੜੀ ਅਣਮਿੱਥੇ ਸਮੇਂ ਦੀ ਲਈ ਆ, ਅਣਮਿੱਥੇ ਸਮੇਂ ਦੀ ਹੜਤਾਲ ਆ, ਓਨਾ ਚਿਰ ਹੜਤਾਲ ਖਤਮ ਨਹੀਂ ਹੋਊਗੀ ਜਿੰਨਾ ਚਿਰ ਤੱਕ FIR cancel ਨਹੀਂ ਹੋ ਜਾਂਦੀ।
ਅੱਛਾ ਬਾਈ ਜੀ, ਆਖਰੀ ਸਵਾਲ ਹੈ, ਮੰਗਾਂ ਵੀ ਤੁਹਾਡੀਆਂ ਜਾਇਜ਼ ਨੇ, ਕਈਆਂ ਨੂੰ ਤਾਂ ਬਹੁਤ ਕਈ ਕਈ ਸਾਲ ਹੋ ਚੁੱਕੇ ਨੇ। ਫ੍ਰੀ ਵਾਲਾ ਸਫ਼ਰ ਕਿੰਨਾ ਕੁ ਮਾਰਦਾ ਜੀ? ਕਿਉਂ ਮੁਫਤਖੋਰੀ ਵੱਲ ਸਰਕਾਰ ਵੱਧ ਰਹੀ ਹੈ? ਜੇਕਰ ਮੁਫਤਖੋਰੀ ਬੰਦ ਹੁੰਦੀ ਹੈ ਉਹਦਾ ਕਿੰਨਾ ਕੁ ਫਾਇਦਾ ਹੁੰਦਾ, ਮੁਲਾਜ਼ਮਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ, ਸਰਕਾਰ ਨੂੰ ਕਿੰਨਾ ਕੁ ਫਾਇਦਾ ਹੁੰਦਾ ਜੀ ਉਹਦਾ?
ਜੀ, ਜਿੱਦਾਂ ਮੁਫਤਖੋਰੀ ਦਾ ਜਿਹੜੇ ਆਧਾਰ ਕਾਰਡ ਵਾਲੇ ਜਿਹੜਾ ਅਸੀਂ ਸਫ਼ਰ ਕਰਾਉਂਦੇ ਆ, ਪਹਿਲੀ ਤੇ ਗੱਲ ਇਹ ਆ ਕਿ ਇੱਕ ਬੱਸ ਦੇ ਵਿੱਚ ਅਸੀਂ 150 ਦੇ ਕਰੀਬ ਸਵਾਰੀ ਲੱਦੀ ਫਿਰਨ ਡਏ ਆ। ਕਿ ਅਸੀਂ ਇਹ ਗੱਲ ਕਿ ਸਰਕਾਰ ਦੀ ਵੀ ਚਲੋ ਮਜਬੂਰੀ ਹੋ ਸਕਦੀ ਬੱਸਾਂ ਨਹੀਂ ਪਾਉਂਦੀ, ਪਰ ਉਹ ਪ੍ਰਾਈਵੇਟ ਬੱਸਾਂ ਪਾ ਰਹੀ ਆ, ਸਰਕਾਰੀ ਬੱਸਾਂ ਨੂੰ ਨਹੀਂ ਪਹਿਲ ਦੇ ਰਹੀ, ਉਹ ਪ੍ਰਾਈਵੇਟ ਨੂੰ ਪਹਿਲ ਦੇ ਰਹੀ ਆ। ਆਧਾਰ ਕਾਰਡ ਦੇ ਕਰੋੜਾਂ ਰੁਪਈਆਂ ਦੀ ਸਾਡੀ ਜਿਹੜੀ ਆ ਰਾਸ਼ੀ ਸਰਕਾਰ ਵੱਲ ਫਸੀ ਆ ਨਹੀਂ ਰਹੀ। ਬੱਸਾਂ ਸਪੇਅਰ ਪਾਰਟ ਤੋਂ ਖੜੀਆਂ, ਟਾਇਰਾਂ ਤੋਂ ਅੰਦਰ ਖੜੀਆਂ ਆ, ਨਿੱਕੀ ਮੋਟੀ ਚੀਜ਼ ਵੀ ਨਹੀਂ ਡੀਪੂ ਦੇ ਅੰਦਰ ਹੈਗੀ ਕਿ ਪੈਸੇ ਦੇ ਕੇ ਉਹ ਡਰਾਈਵਰ ਕੰਡਕਟਰ ਆਪਣੇ ਕੋਲੋਂ ਪੈਸੇ ਦੇ ਕੇ ਜਿਹੜਾ ਆ ਉਹ ਬੱਸ ਨੂੰ ਚਾਲੂ ਕਰਾਉਂਦੇ ਆ।
ਠੀਕ ਹੈ ਜੀ, ਤੇ ਮਤਲਬ ਹੁਣ ਕਦੋਂ ਤੱਕ ਹੜਤਾਲ ਅਣਮਿੱਥੇ ਸਮੇਂ ਲਈ ਫਿਰ?
ਜਿੰਨਾ ਚਿਰ ਤੱਕ ਸਾਡੇ ਸਾਥੀ ਰਿਹਾ ਨਹੀਂ ਕਰ ਦਿੱਤੇ ਜਾਂਦੇ ਜਾਂ FIR cancel ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਹੜਤਾਲ ਆ ਜਿਹੜੀ ਨਿਰੰਤਰ ਜਾਰੀ ਰਹੂਗੀ।
ਬੱਸਾਂ ਖੜੀਆਂ ਨੇ ਜੀ ਫਿਰ ਪੂਰੀ ਤਰ੍ਹਾਂ?
ਖੜੀਆਂ ਨੇ, ਖੜੀਆਂ ਨੇ।
ਠੀਕ ਹੈ। ਸੋ ਇਹ ਸਨ ਹੁਸ਼ਿਆਰਪੁਰ ਡਿਪੂ ਦੇ ਬਾਹਰ ਆਪਾਂ ਮੌਜੂਦ ਹਾਂ ਜਿੱਥੇ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਹ ਇਸ ਗੱਲ ਦੀ ਜਿਹੜੀ ਉਹ ਸਖਤ ਲਹਿਜ਼ੇ ਦੇ ਵਿੱਚ ਨਿੰਦਾ ਵੀ ਕੀਤੀ ਗਈ ਹੈ, ਜਿਵੇਂ ਕਿ ਕੱਲ੍ਹ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ ਮੁਲਾਜ਼ਮਾਂ ਤੇ, ਤਾਂ ਇਹਨਾਂ ਠੇਕਾ ਮੁਲਾਜ਼ਮਾਂ ਵੱਲੋਂ ਜਿਹੜਾ ਉਹ ਇੱਕ ਵੱਡੀ ਟਿੱਪਣੀ ਵੀ ਕੀਤੀ ਗਈ ਹੈ ਕਿ ਸੱਚਮੁੱਚ ਪੰਜਾਬ ਜਿਹੜਾ ਸੂਬਾ ਹੈ ਉਹ ਹੁਣ ਸੱਚਮੁੱਚ ਇੱਕ ਪੁਲਿਸੀਆ ਸਟੇਟ ਬਣ ਕੇ ਰਹਿ ਚੁੱਕਿਆ ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਕਿਲੋਮੀਟਰ ਸਕੀਮ ਸਰਕਾਰ ਰੱਦ ਨਹੀਂ ਕਰਦੀ, ਜਦੋਂ ਤੱਕ ਉਹਨਾਂ ਦੇ ਸਾਥੀਆਂ ਤੇ ਕੀਤੇ ਪਰਚਿਆਂ ਨੂੰ ਰੱਦ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਕਿਸੇ ਵੀ ਸੂਰਤ ਦੇ ਵਿੱਚ ਇਹਨਾਂ ਧਰਨਿਆਂ ਤੋਂ ਨਹੀਂ ਉੱਠਣਗੇ।